ਸੁਣਿਆ ਤੇ ਪਿਛਲੇ ਕਿਹੜੀਆਂ ਵਾਰਦਾਤਾਂ ਜਿਹੜੇ ਇਹਨਾਂ ਵੱਲੋਂ ਇਨਜ਼ਾਮ ਕੀਤੀਆਂ ਨੇ ਦੇਖੋ ਇੱਕ 10 ਤਰੀਕ ਨੂੰ ਬੜਾ ਮਾੜਾ ਇਨਸੀਡੈਂਟ ਹੋਇਆ ਸੀ ਜਲੰਧਰ ਦੇ ਵਿੱਚ 96/25 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਬਸਤੀ ਬਾਬਾ ਖੇਲ ਥਾਣੇ ਦੇ ਵਿੱਚ ਤਾਰਾ 103 ਬੀ ਐਨ ਐਸ ਤੇ ਆਮ ਜੈਕਟ ਦੇ ਵਿੱਚ ਇਹਦੇ ਵਿੱਚ ਕੁਝ ਦੋਸ਼ੀਆਂ ਵੱਲੋਂ ਇੱਕ ਲੜਕੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਹਦੇ ਵਿੱਚ 103 ਬੀ ਐਨ ਐਸ ਤੇ ਹੋਰ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਬਸਤੀ ਬਾਬਾ ਖੇਲ ਥਾਣੇ ਦੇ ਵਿੱਚ 103 ਨੰਬਰ ਮੁਕੱਦਮਾ ਦਰਜ ਹੋਇਆ ਸੀ ਉਸੇ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ ਸੀਆਈਏ ਜਲੰਧਰ ਦੀ ਟੀਮ ਦੇ ਇੰਚਾਰਜ ਇੰਸਪੈਕਟਰ ਇੰਸਪੈਕਟਰ ਸੁਰਿੰਦਰ ਨਾਲ ਉਹਨਾਂ ਦੇ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਸਾਡੇ ਥਾਣਾ ਟਕੋਲੀ ਦੇ ਐਸਐਚਓ ਸਿਮਰਦੀਪ ਇਹਨਾਂ ਦੀ ਜੁਆਇੰਟ ਟੀਮ ਵੱਲੋਂ ਇਹਨਾਂ ਨੂੰ ਕੋਈ ਇਨਪੁਟ ਸੀਗੀ ਇੱਥੇ ਮੈਟਰੋ ਪਲਾਜ਼ਾ ਕਲੋਨੀ ਦੇ ਵਿੱਚ ਇਹਨਾਂ ਨੇ ਇੱਕ ਜਗ੍ਹਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਦੋਸ਼ੀਆਂ ਨੇ ਪਹਿਲਾਂ ਤਾਂ ਪੁਲਿਸ ਪਾਰਟੀ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਦੈਨ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਪੁਲਿਸ ਪਾਰਟੀ ਨੇ ਆਪਣੀ ਤੇ ਪਬਲਿਕ ਦੀ ਪ੍ਰੋਪਰਟੀ ਦੀ ਸੇਫਟੀ ਨੂੰ ਧਿਆਨ ਚ ਰੱਖਦੇ ਹੋਏ ਜਵਾਬੀ ਫਾਇਰ ਦੇ ਵਿੱਚ ਜਿਹੜੇ ਦੋ ਅਕਿਊਜ਼ਡ ਹੈ ਆਕਾਸ਼ ਤੇ ਗੌਰਵ ਉਹ ਇੰਜਰਡ ਹੋਏ ਨੇ ਉਹਨਾਂ ਨੂੰ ਅਸੀਂ ਫਰਸਟ ایڈ ਲਈ ਤੇ ਉਹਨਾਂ ਦੀ ਹੈਲਥ ਲਈ ਹੈਲਥ ਚੈੱਕਅਪ ਲਈ ਤੇ ਟ੍ਰੀਟਮੈਂਟ ਲਈ ਹਸਪੀਟਲ ਪਹੁੰਚਾਇਆ ਸਰ ਕਿਹੜੇ ਗੈਂਗਸਟਰ ਇਹ ਗੈਂਗ ਚੌਂਡ ਦੇਸ ਤੇ ਜਾ ਰਹੇ ਸੀ ਅਸੀਂ ਮੁੱਢਲੇ ਤੌਰ ਤੇ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਇਹ ਪਤਾ ਲੱਗਿਆ ਇਹ ਦੋਹੇ ਅਕਿਊਜ਼ਡ ਹੈਗੇ ਜਲੰਧਰ ਦੇ ਇਹਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਹੈ ਬਾਕੀ ਇਹਨਾਂ ਨੇ ਪਿੱਛੇ 21 ਦਸਤਰੀਕ ਨੂੰ ਜਿਵੇਂ ਦੱਸਿਆ ਮਟਰ ਕੀਤਾ ਤੇ ਹੁਣ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਾਰਾ ਵੈਰੀਫਾਈ ਕਰਾਂਗੇ ਕਿਹੜੇ ਗੈਂਗ ਨਾਲ ਐਸੋਸੀਏਟਡ ਹਨ ਤੇ ਕਿੱਥੋਂ ਵੈਪਨ ਸਰ ਇਹਦਾ ਮੋਟਿਵ ਕੀ ਸੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਮੋਟਿਵ ਸੀਗੇ ਵੈਸੇ ਇਹ ਵਾਰਦਾਤ ਕਰਕੇ ਭੱਜੇ ਹੋਏ ਸੀਗੇ